ਵੀਡੀਓ ਵੇਖਣ ਵਾਲੇ ਕਿਸਾਨ, ਮਜ਼ਦੂਰ, ਵਪਾਰੀ ਭਰਾਵਾਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਜਿਹੜਾ ਇੱਕ ਤੁਹਾਡੇ ਕੋਲੇ ਆਪਾਂ ਸਿੱਧੀ ਬਿਜਾਈ ਦੀ ਇੱਕ ਵੀਡੀਓ ਪਾਈ ਸੀ। ਮੈਂ ਪਿਛਲੇ ਲੰਬੇ ਸਮੇਂ ਤੋਂ ਸਿੱਧੀ ਬਿਜਾਈ ਤੇ ਕੰਮ ਕਰ ਰਿਹਾ ਤੇ ਉਹਦੇ ਜਿਹੜੇ ਚੈਲੰਜ ਹੈ, ਉਹਨਾਂ ਨੂੰ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੀ ਸਮੱਸਿਆਵਾਂ ਆਉਂਦੀਆਂ ਜੀ। ਤੇ ਮੈਂ ਤੁਹਾਨੂੰ ਕਿਹਾ ਸੀ ਵੀ ਅਸੀਂ ਇੱਕ ਰੋਟਾਵੇਟਰ ਟਾਈਪ ਹੈ ਜਿਹੜਾ ਕਿ ਇਹਨੂੰ ਗੁੱਡਦਾ ਤੇ ਸੀਲਦਾ ਹੈ, ਉਹ ਬਣਵਾ ਲਿਆ ਤੇ ਉਹ ਤੁਹਾਨੂੰ ਅੱਜ ਅਸੀਂ ਜਿਹੜਾ ਇਹ ਮਹੀਨਾ ਹੋ ਗਿਆ ਆਪਣੇ ਝੋਨੇ ਬੀਜੇ ਨੂੰ, ਤੇ ਅਸੀਂ ਤਕਰੀਬਨ ਜ਼ਿਆਦਾਤਰ ਜਿਹੜਾ ਇਹਦੀ ਗੁਡਾਈ ਕਰ ਵੀ ਚੁੱਕੇ ਹਾਂ, ਕਿਉਂਕਿ ਕੱਖ ਜਿਹੜੇ ਜ਼ਿਆਦਾ ਹੋਣ ਲੱਗ ਪਏ ਸੀ। ਤਾਂ ਉਹ ਮੈਂ ਤੁਹਾਨੂੰ ਦਿਖਾਉਣਾ ਵੀ ਕਿਸ ਤਰ੍ਹਾਂ। ਵੇਖੋ ਵੀ ਇਹਨੇ ਜਿਹੜਾ ਆਪਾਂ ਜਿੱਥੇ ਖੜ੍ਹੇ ਹਾਂ, ਬਿਲਕੁਲ ਇਹ ਇਹਦੇ 'ਚ ਪਹਿਲਾਂ ਮਾਰਿਆ ਪਿਆ ਤੇ ਇਹਨੇ 70% ਕੱਖਾਂ ਦਾ ਤੇ ਚੋਭੇ ਦਾ ਹੱਲ ਕਰਤਾ ਹੈ। ਕੱਖ ਹੈ ਜਿਹੜੇ ਉਹ ਲਾਈਨਾਂ 'ਚ ਜਿਹੜੇ ਝੋਨੇ ਦੇ ਨੇੜੇ ਨੇੜੇ ਰਹਿ ਜਾਂਦੇ ਆ। ਇਹ ਜਿਹੜੀ ਬਿਜਾਈ ਹੈ, ਮੈਂ ਸਟੈਪ ਫਾਰਮਿੰਗ ਨਾਲ ਕੀਤੀ ਸੀ, ਸਟੈਪ ਵਾਲੀ ਮਸ਼ੀਨ ਨਾਲ, ਵੀ ਓੜੇ ਤੋਂ ਓੜਾ ਜਿਹੜਾ 10 ਇੰਚ ਤੇ ਬੀ ਤੋਂ ਬੀ ਦੀ ਦੂਰੀ ਵੀ ਅਸੀਂ 10 ਇੰਚ ਕੀਤੀ ਸੀ। ਪਰ ਉਹਦੇ 'ਚ ਇੱਕ ਮੈਨੂੰ ਪਹਿਲਾਂ ਹੀ ਲੱਗ ਗਿਆ ਸੀਗਾ, ਜਦੋਂ ਇਹ ਬਿਜਾਈ ਕਰ ਰਹੇ ਸੀ, ਮੈਂ ਕਿਹਾ ਵੀ ਸੀ, ਮੈਂ ਕਿਹਾ ਯਾਰ ਤੁਸੀਂ ਮਸ਼ੀਨ ਕਿਤੇ 2 ਇੰਚ ਗਾਂਹ ਰੱਖ ਲੈਂਦੇ ਆ, ਕਿਤੇ ਪਿਛਾਂਹ ਰੱਖ ਲੈਂਦੇ ਆ 4 ਇੰਚ, ਤੁਹਾਡੇ ਟੇਢੇ ਜਿਹੜੇ ਓੜੇ ਆ ਸਹੀ ਨਹੀਂ ਆਉਣੇ। ਤਾਂ ਉਹੀ ਸਾਡੇ ਨਾਲ ਹੋਇਆ, ਜਦੋਂ ਝੋਨਾ ਉੱਗਿਆ ਤਾਂ ਉਹ ਜਿਹੜੇ ਸਿੱਧੇ ਓੜੇ ਨਹੀਂ ਬਣੇ ਤੇ ਅਸੀਂ ਟੇਢੇ ਰੂਪ 'ਚ ਇਹਨੂੰ ਸੀਲ ਨਹੀਂ ਸਕੇ। ਤਾਂ ਉਹਦਾ ਸਾਨੂੰ ਥੋੜ੍ਹਾ ਜਿਹਾ ਲੋਸ ਹੋਇਆ। ਜੇ ਅਸੀਂ ਟੇਢੇ ਰੂਪ 'ਚ ਵੀ ਇਹਨੂੰ ਇੱਕ ਵਾਰੀ ਸੀਲ ਦਿੰਦੇ, ਇੱਕ ਵਾਰੀ ਸਿੱਧਾ ਸੀਲ ਦਿੰਦੇ, 2, 4, 10 ਦਿਨ ਰੁਕ ਕੇ ਜਦੋਂ ਇਹ ਡੇਢ ਕੁ ਮਹੀਨੇ ਦਾ ਹੋ ਜਾਂਦਾ, ਟੇਢਾ ਸੀਲ ਦਿੰਦੇ, ਤਾਂ ਸਾਡੇ ਤਕਰੀਬਨ 80 ਪੈਸੇ ਜਿਹੜੇ ਕੱਖਾਂ ਦਾ ਹੱਲ ਤੇ ਚੋਭੇ ਦਾ ਹੋ ਜਾਣਾ ਸੀ। ਉਸ ਤੋਂ ਬਾਅਦ ਜਿਹੜਾ ਲਾਈਨਾਂ ਲਾਈਨਾਂ ਤੇ ਅਸੀਂ ਇੱਕ ਨੋਮਨੀ ਗੋਲਡ ਦੀ ਸਪਰੇਅ ਕਰ ਦਿੰਦੇ। ਤਾਂ ਉਹ ਥੋੜ੍ਹੀ ਜਿਹੀ ਸਾਨੂੰ ਚੈਲੰਜ ਆਇਆ। ਅਗਲੀ ਵਾਰ ਮੈਂ ਕੀ ਕਰ ਰਿਹਾ, ਜਿਹੜਾ ਮੈਂ ਕਈ ਵੀਰਾਂ ਨੇ ਬੀਜਣਾ ਵੀ ਹੈ, ਮੈਂ ਉਹਨਾਂ ਦੇ ਧਿਆਨ 'ਚ ਲਿਆ ਦਿੰਦਾ ਵੀ ਤੁਸੀਂ ਜਿਹੜੀ ਸਟੈਪ ਦੀ ਬਜਾਏ ਜਿਹੜੀ ਦੂਜੀ ਮਸ਼ੀਨ ਹੈ, ਜਿਹਦੇ ਨਾਲ ਆਪਾਂ ਪਹਿਲਾਂ ਬੀਜਦੇ ਹੁੰਦੇ ਸੀ ਲਾਈਨਾਂ ਵਾਲੀ, ਉਹਦੇ ਨਾਲ ਬਿਜਾਈ ਕਰੋ, ਬੀਜ ਵੱਧ ਪਾ ਕੇ ਬਿਜਾਈ ਕਰੋ, 10 ਇੰਚ ਤੇ ਓੜਾ ਰੱਖੋ। ਇਹਦੇ ਨਾਲ ਕੀ ਹੈ ਵੀ ਜਦੋਂ ਅਸੀਂ ਅਗਲੀ ਵਾਰ ਬੀਜਾਂਗੇ ਤਾਂ ਗੁਡਾਈ ਕਰਾਂਗੇ, ਜਿਹੜਾ 10 ਇੰਚ ਹੋਣ ਕਰਕੇ ਸਿੱਧੇ ਰੂਪ 'ਚ ਤਾਂ ਅਸੀਂ ਗੋਡੀ ਉਹਦੀ ਕਰ ਹੀ ਦਿਆਂਗੇ, ਵਿੱਚੋਂ ਸੀਲ ਦਿਆਂਗੇ ਜੀ, ਕੱਖ ਹੈ ਜਿਹੜੇ ਉਹ ਪੱਟ ਦਿਆਂਗੇ। ਉਸ ਤੋਂ ਬਾਅਦ ਅਸੀਂ ਉਹਨੂੰ ਟੇਢੇ ਰੂਪ 'ਚ ਇਹਦੇ ਨਾਲ ਜਿਹੜਾ ਰੋਟਾਵੇਟਰ ਹੈ ਇਹਦੇ ਨਾਲ ਸੀਲ ਦਿਆਂਗੇ। ਤਾਂ ਉਹਦਾ ਕੀ ਹੋਊਗਾ ਵੀ ਸਟੈਪ ਆਪੇ ਬਣ ਜਾਣਗੇ ਤੇ ਨਾਲੇ ਜਿਹੜੇ ਕੱਖ ਹੈ ਜਿਹੜੇ ਇਹਦੇ ਸੰਨਾਂ 'ਚ ਆਉਣਗੇ ਉਹ ਵੀ ਗੁੱਡੇ ਜਾਣਗੇ ਤੇ ਤਕਰੀਬਨ ਜਿਹੜੇ ਬੂਟੇ ਰਹਿ ਜਾਣਗੇ ਝੋਨੇ ਦੇ, ਉਹਦੇ ਨੇੜੇ ਨੇੜੇ ਜਿਹੜੇ ਕੱਖ ਜਾਂ ਚੋਭਾ ਰਹਿ ਜੂਗਾ, ਓਨੇ ਕੁ ਹੱਥਾਂ ਨਾਲ ਵੀ ਨਿਕਲ ਜਾਂਦੇ ਆ ਜਾਂ ਕੁਛ ਨਾ ਕੁਛ ਸਪਰੇਅ ਨਾਲ ਖਤਮ ਕਰ ਦਿਆਂਗੇ। ਸੋ ਇਹ ਜਿਹੜੀ ਵੱਡੀ ਚੇਂਜ ਹੈ, ਵਿੱਚੋਂ 6 ਕੁ ਇੰਚ ਜਿਹੜਾ ਹੈਗਾ ਇਹ ਪਾੜਾ ਬਿਲਕੁਲ ਇਹ ਸਾਫ਼ ਕਰ ਦਿੰਦਾ ਤੇ ਇਹਦੀ ਗੋਡੀ ਨਾਲ ਜਿਹੜਾ ਝੋਨਾ ਚੱਲਦਾ ਵੀ ਚੰਗਾ, ਕਿਉਂਕਿ ਆਪਾਂ ਜਦੋਂ ਕੰਪਿਊਟਰ ਕਰਾਹੇ ਮਾਰ ਕੇ ਸਖਤ ਕਰਕੇ ਬੀਜਦੇ ਆ ਤਾਂ ਥੋੜ੍ਹਾ ਜਿਹਾ ਜ਼ਮੀਨ ਸਖਤ ਹੁੰਦੀ ਹੈ, ਇਹ ਗੋਡੀ ਕਰਨ ਨਾਲ ਜਿਹੜਾ ਇਹਨੂੰ ਮਦਦ ਮਿਲਦੀ ਹੈ, ਜਿਹੜਾ ਪੋਲਾ ਹੋਣ ਕਰਕੇ ਝੋਨੇ ਦੀਆਂ ਜੜ੍ਹਾਂ ਵੱਧ ਬਣਦੀਆਂ। ਤੇ ਮੈਨੂੰ ਇਹ ਬੜਾ ਠੀਕ ਲੱਗਿਆ, ਸਾਡੇ ਏਰੀਏ 'ਚ ਮੈਂ ਇਹਦੀ ਸ਼ੁਰੂਆਤ ਕੀਤੀ ਹੈ, ਤਾਂ ਤੁਹਾਡੇ ਵੀ ਮੈਂ ਧਿਆਨ 'ਚ ਸਾਰੀਆਂ ਵੀਡੀਓ ਦੇ ਲਿਆਤੀਆਂ। ਤਾਂ ਤੁਸੀਂ ਇਸ ਗੱਲ ਨੂੰ ਇਹਦੇ 'ਤੇ ਗੌਰ ਕਰਿਓ ਵੀ ਆਪਾਂ ਜਿਹੜਾ ਸਿੱਧੀ ਬਿਜਾਈ ਨਾਲ ਜਿਹੜਾ ਪਾਣੀ ਹੈ ਉਹ ਵਾਕਈ ਬਚਦਾ, ਕਿਉਂਕਿ ਜਿਹੜਾ ਆਪਾਂ ਪਾਣੀ ਲਾਉਣੇ ਆ ਉਹ ਥੱਲੇ ਚਲਾ ਜਾਂਦਾ ਸਿੱਧੀ ਬਿਜਾਈ ਵਾਲਾ, ਤੇ ਜਿਹੜਾ ਕੱਦੂ ਵਾਲਾ ਪਾਣੀ ਆ ਉਹ ਵਾਸ਼ਪਿਤ ਹੁੰਦਾ। ਜ਼ਰੂਰ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਾਂ ਆਪਦੇ ਵਾਤਾਵਰਨ ਨੂੰ, ਪੰਜਾਬ ਨੂੰ ਬਚਾਉਣ ਵਾਸਤੇ, ਪਾਣੀ ਦੀ ਥੋੜ੍ਹੀ ਜਿਹੀ ਖਪਤ ਘਟਾਉਣ ਵਾਸਤੇ ਜੇਕਰ ਜ਼ਿਆਦਾਤਰ ਬੰਦੇ ਜਿਹੜੇ ਸਿੱਧੀ ਬਿਜਾਈ ਤੇ ਹੋ ਜਾਣ ਤਾਂ ਹੀ ਬਹੁਤ ਵੱਡੀ ਚੇਂਜ ਆ ਜਾਣੀ ਹੈ। ਆਪਣਾ ਨਹਿਰ ਦਾ ਪਾਣੀ ਥੋੜ੍ਹਾ ਬਹੁਤ ਆ ਜਾਂਦਾ, ਥੋੜ੍ਹਾ ਬਹੁਤ ਮੋਟਰਾਂ ਨਾਲ ਆਪਣਾ ਮਸਲਾ ਹੱਲ ਹੋ ਜਾਣਾ। ਤਾਂ ਤੁਸੀਂ ਇਹਦੇ ਤੇ ਗੌਰ ਕਰਿਓ, 25-30% ਪਾਣੀ ਬਚਦਾ ਹੈ। ਮੀਂਹਾਂ ਦਾ ਪਾਣੀ ਵੀ ਥੱਲੇ ਜ਼ਿਆਦਾ ਲੀਚ ਕਰਦਾ ਹੈ। ਕੱਦੂ ਵਾਲੇ ਜਿਹੜਾ ਆਪਾਂ ਥੱਲੋਂ ਪਲਸਤਰ ਕਰ ਦਿੰਦੇ ਹਾਂ, ਉਹਦੇ ਨਾਲ ਪਾਣੀ ਵਾਸ਼ਪਿਤ ਹੁੰਦਾ, ਥੱਲੇ ਨਹੀਂ ਜਾਂਦਾ ਤੇ ਤੁਹਾਡੇ ਜਿਹੜਾ ਲੂਣ ਦੀ ਮਾਤਰਾ ਵੀ ਜਿਹੜੀ ਥੱਲੇ ਜ਼ਿਆਦਾ ਰਹਿ ਜਾਂਦੀ ਹੈ ਕੱਦੂ ਕਰਕੇ, ਤਾਂ ਜ਼ਮੀਨਾਂ ਵੀ ਉਹਦੇ ਨਾਲ ਮਾੜੀਆਂ ਹੁੰਦੀਆਂ। ਤਾਂ ਇਹ ਜਿਹੜਾ ਝੋਨਾ ਕਾਮਯਾਬ ਹੈ। ਜੇਕਰ ਇਹ ਤੁਹਾਡਾ 5-10 ਮਣ ਘੱਟ ਵੀ ਜਾਊਗਾ ਕੱਦੂ ਵਾਲੇ ਨਾਲ, ਤੇ ਤੁਸੀਂ ਇਹਦੀ ਬਚਤ ਹੀ ਨਹੀਂ ਕਰ ਜਾਓਗੇ, ਜਿਹੜਾ ਖਰਚੇ ਦੀ ਕਟੌਤੀ ਹੋ ਜਾਂਦੀ ਹੈ, ਸੌਖਾ ਹੋ ਜਾਂਦਾ ਬੰਦਾ, ਤਾਂ ਇਹ ਤੁਹਾਨੂੰ ਫਿਰ ਵੀ ਉਹਦੇ ਬਰਾਬਰ ਹੀ ਪੈਸਾ ਦੇਊਗਾ। ਤੁਹਾਡਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।